ਮੈਂ ਤੁਹਾਡੇ ਨਾਲ ਆਪਣੇ ਦੇ ਪੰਜ ਚਾਰ ਵਿਸ਼ਿਆਂ ਦੇ ਗੱਲ ਕਰਨੀ ਚਾਹਾਂਗਾ ਕਿਉਂਕਿ ਸਾਡੀ ਮਾਨਸਿਕਤਾ ਤੇ ਸਾਡੀ ਮਾਨਸਿਕਤਾ ਪਿੱਛੇ ਕਿਉਂ ਜਾ ਰਹੀ ਹੈ ਸਾਡਾ ਸਮਾਜ ਦੇ ਵਿੱਚ ਪਾਪ ਕਿਉਂ ਵੱਧ ਰਿਹਾ ਹੈ ਇਹ ਚੀਜ਼ਾਂਾਰੇ ਮੈਂ 5-10 ਮਿੰਟਾਂ ਲਈ ਬੈਠੀ ਤੁਹਾਡੇ ਨਾਲ ਗੱਲ ਕਰੂੰਗਾ ਜਿਵੇਂ ਸ਼ੁਰੂਆਤ ਦੇ ਵਿੱਚ ਜਿਵੇਂ ਗੱਲ ਕੀਤੀ ਸੀ ਬਾਬੇ ਨਾਨਕ ਨੇ ਕਿਹਾ ਸੀਗੇ ਕਿ ਸੋ ਕਿਉਂ ਲੰਦਾ ਕੀ ਹੈ ਜਿੱਤੇ ਜੰਮੇ ਰਾਜਾ ਹੈ ਬਾਬੇ ਨਾਨਕ ਨੇ ਇੱਕ ਔਰਤ ਨੂੰ ਐਡਾ ਵੱਡਾ ਰੋਕਵਾ ਦਿੱਤਾ ਸੀਗਾ ਉਸ ਟਾਈਮ ਦੇ ਵਿੱਚ ਜਿਸ ਟਾਈਮ ਦੇ ਵਿੱਚ ਇੱਕ ਔਰਤ ਨੂੰ ਅਪਮਾਨਜਨਕ ਤੇ ਦੀ ਦੇ ਵਿੱਚ ਰੱਖਿਆ ਜਾਂਦਾ ਸੀ ਪਰ ਬਾਬੇ ਨਾਨਕ ਨੇ ਔਰਤ ਦੇ ਪ੍ਰਤੀ ਸਵੇਦਨਾ ਲੈਕਟ ਕੀਤੀ ਤੇ ਔਰਤ ਦੇ ਵਧੇ ਅਵਾਜ਼ ਆਈ ਪਰ ਅੱਜ ਵੀ ਸਾਨੂੰ ਅੱਜ 485 90 ਸਾਲ ਹੋ ਗਏ ਬਾਬੇ ਨਾਨਕ ਨੂੰ ਗਿਆ ਅੱਜ ਵੀ ਸਾਨੂੰ ਗੋਲ ਕੇ ਦੱਸਣਾ ਪੈ ਰਿਹਾ ਕਿ ਅਸੀਂ ਟੀਆਂ ਦੇ ਦੀ ਲੋੜੀ ਬਣਾ ਰਹੇ ਹਾਂ ਕਿਉਂ ਦੱਸਣਾ ਪੈ ਰਿਹਾ ਕਿਉਂ ਕਿ ਕਿਤੇ ਨਾ ਕਿਤੇ ਇਹ ਚੀਜ਼ ਅੱਜ ਵੀ ਮਹਿਸੂਸ ਹੈਗੀ ਆ ਇਹ ਪਾੜਾ ਅੱਜ ਵੀ ਮੁੰਡੇ ਕੁੜੀ ਦੇ ਵਿੱਚ ਹੈਗਾ ਨਹੀਂ ਸਾਨੂੰ ਬੋਲ ਕੇ ਦੱਸਣਾ ਨਹੀਂ ਸੀ ਪੈਣਾ ਵੀ ਅੱਜ ਕੁੜੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ ਨਹੀਂ ਤਾਂ ਮੁੰਡੇ ਕੁੜੀਆਂ ਦੀ ਇਕੱਠੀ ਬਣਾਈ ਜਾਂਦੀ ਪਰ ਦੱਸਣਾ ਪੈ ਰਿਹਾ ਇਹ ਅਫਸੋਸ ਦੀ ਗੱਲ ਵੀ ਹੈ ਕਿਉਂਕਿ ਸਾਡੇ ਸਮਾਜ ਦੇ ਵਿੱਚ ਪਾਪ ਪੁੰਨ ਇਹ ਚੀਜ਼ਾਂ ਸਾਨੂੰ ਪਤਾ ਵੀ ਬਰਾਬਰ ਹੀ ਚੱਲਦੀਆਂ ਰਹਿੰਦੀਆਂ ਬਾਬੇ ਨਾਨਕ ਤੋਂ ਲੈ ਕੇ ਅੱਜ ਵੀ ਇਹ ਚੀਜ਼ਾਂ ਹੋ ਰਹੀਆਂ ਹਨ ਆਪ ਕਿਉਂ ਹੋ ਰਹੀਆਂ ਮੈਂ ਤੁਹਾਨੂੰ ਇੱਕ ਦਲ ਮਨ ਸਾਡੀ ਮਾਨਸਿਕਤਾ ਪਿੱਛੇ ਇਸ ਲਈ ਜਾ ਰਹੀ ਕਿਉਂਕਿ ਗਿਆਨ ਦੀ ਘਾਟ ਹੈ ਜੀ ਥੋੜੀ ਜੀ ਗਿਆਨ ਦੀ ਘਾਟ ਕਿਵੇਂ ਅਸੀਂ ਚੰਗੀਆਂ ਕਿਤਾਬਾਂ ਨਹੀਂ ਪੜ ਰਹੇ ਚੰਗੀਆਂ ਕਿਤਾਬਾਂ ਤੋਂ ਦੂਰ ਹੋ ਰਹੇ ਆ ਜਾਂ ਗ੍ਰੰਥ ਨਹੀਂ ਪੜ ਰਹੇ ਉਹਦੇ ਲਈ ਆਪਾਂ ਨਗਰ ਦੇ ਵਿੱਚ ਲਾਇਬ੍ਰੇਰੀ ਬਣਾਈ ਹੈ ਉਹਦੇ ਵਿੱਚੋਂ ਕੋਸ਼ਿਸ਼ ਕਰਿਆ ਕਰੋ ਕਿ ਚੰਗੀਆਂ ਕਿਤਾਬਾਂ ਪੜੀਏ ਕਿਤਾਬਾਂ ਪੜ ਕੇ ਆਪਾਂ ਆਪਣੇ ਆਪ ਨੂੰ ਚੰਗੀ ਦਿਸ਼ਾ ਵੱਲ ਲੈ ਕੇ ਜਾਂਦੇ ਹੈ ਨਾ ਮੈਂ ਇੱਕ ਹੋਰ ਗੱਲ ਕਰਦਾ ਜੀ ਜਿਵੇਂ ਆਪਾਂ ਨਾ ਹਰਸ਼ੀਦੀ ਦਿਹਾੜੇ ਗੰਜਾਨਾ ਇੱਕ ਵਾਰ ਗੁਰੂ ਗੋਵਿੰਦ ਸਿੰਘ ਜੀ ਦਾ ਜਨਮ ਦਿਹਾੜਾ ਸੀਗਾ ਅਸੀਂ ਸਿੱਖ ਕੌਮ ਨੇ ਸਾਰੇ ਨਗਰ ਕੀਤਾ ਕੱਢੇ ਜੀ ਇਹ ਛੋਟੀ ਜੀ ਗੱਲ ਆ ਧਿਆਨ ਨਾਲ ਸੁਣਿਓ ਸਾਰਿਆਂ ਨੂੰ ਸ਼ਾਇਦ ਹੋ ਸਕਦਾ ਨਿੱਜੀ ਤੌਰ ਤੇ ਚੰਗੀ ਵੀ ਨਾ ਲੱਗੇ ਨਗਰ ਕੀਰਤਨਾਂ ਦੇ ਵਿੱਚ ਅਸੀਂ ਕੀ ਕਰਦੇ ਆ ਵੀ ਕਿਸੇ ਵੀ ਪਿੰਡ ਵਿੱਚ ਲਾ ਲਓ ਅੱਖ-ਦਾਸ ਪੜਾ ਹੁੰਦੇ ਆ ਜਿੱਥੇ ਕਿ ਲੰਗਰ ਪਵਾਇਆ ਜਾਂਦਾ 8-10 ਹਰ ਇੱਕ ਪਿੰਡ ਦੇ ਵਿੱਚ ਆਪਣੇ ਬਿੰਡ ਚੀ ਲਾ ਲਓ 8-10 ਬੜਾ ਸੀਗੇ 8-10 ਥਾਂਾਂ ਤੇ ਸੀ ਅ ਲੰਗਰ ਦਾ ਪ੍ਰਬੰਧ ਕੀਤਾ ਕੀ ਸਾਡੇ ਵਿੱਚੋਂ ਜਿੰਨੇ ਵੀ ਅਸੀਂ ਇੱਥੇ ਬੈਠੇ ਆਂ ਕੋਈ ਵੀ ਬੰਦਾ ਆਪਣੇ ਘਰ ਦੇ ਵਿੱਚ 8-10 ਵਾਰੀ ਡੇਲੀ ਖਾਣਾ ਖਾਂਦਾ ਕੋਈ ਨਹੀਂ ਖਾਂਦਾ ਇਹ ਗੱਲ ਨਾਲ ਤੁਸੀਂ ਧਿਆਨ ਨਾਲ ਸੁਣਨਾ ਕਿਉਂ ਕਹਿ ਰਹੇ ਆ 8-10 ਵਾਰੀ ਖਾਣਾ ਖਾਣ ਨਾਲ ਅਸੀਂ ਬਿਮਾਰ ਹੋ ਜਾਵਾਂਗੇ ਕਈ ਬੰਦੇ ਕਹਿਣਗੇ ਸਾਡੀ ਤਾਂ ਸ਼ਰਤ ਆ ਜੀ ਲੰਗਰ ਲਾਉਣਾ ਸਾਡੀ ਸ਼ਰਤ ਆ ਜੀ ਸ਼ਰਤਾਂ ਤਾਂ ਇਹ ਵੀ ਹੋ ਸਕਦੀ ਸੀ ਕਿ ਇੱਕ ਪੜਾ ਜਿੱਥੇ ਲੰਗਰ ਲੱਗਿਆ ਉਹ ਕਿਸੇ ਗਰੀਬ ਦੀ ਕੁੜੀ ਦਾ ਵਿਆਹ ਕਰ ਦੇ ਜਿੰਨੇ ਪੈਸੇ ਆਪਾਂ ਨੂੰ ਰੱਜਿਆਂ ਨੂੰ ਖਵਾਉਣ ਤੇ ਲਾਏ ਸ਼ਰਤਾਂ ਇਹ ਵੀ ਹੋ ਸਕਦੀ ਸੀ ਕਿ ਕੋਈ ਬੰਦਾ ਮੰਝੇ ਤੇ ਪਿਆਗਾ ਪੈਸਾ ਕਮਲੋ ਨਾਜ ਫੜਨ ਮਾਰ ਰਿਹਾਗਾ ਉਹਦਾ ਨਾਜ ਕਰਵਾ ਦਿੱਤਾ ਜਾਂਦਾ ਉਹ ਵੀ ਸ਼ਰਤਾਂ ਸੀ ਕਿ ਕਿਸੇ ਗਰੀਬ ਦੇ ਬੱਚੇ ਨੂੰ ਪੜਾ ਦਿੱਤਾ ਜਾਂਦਾ ਹੈ ਕਪੜਾ ਵੱਲੋਂ ਕਿਸੇ ਗਰੀਬ ਦੀ ਜਿਹਦੇ ਛੱਤ ਹੈ ਨਹੀਂ ਉਹਦੀ ਛੱਤ ਲਈ ਬਰੋਹਨਦ ਕਰ ਦਿੱਤਾ ਜਾਂਦਾ ਏਬੀਤਾ ਸ਼ਰਤਾਈ ਕਿਉਂਕਿ ਮਨੁੱਖਤਾ ਦੀ ਸੇਵਾ ਸਾਨੂੰ ਸਾਡੇ ਧਰਮ ਨੇ ਸਿਖਾਇਆ ਹੀ ਆ ਅਸੀਂ ਧਰਮ ਨੂੰ ਵੀ ਦਿਖਾਉਣ ਦੇ ਤੌਰ ਤੇ ਦੇਖ ਰਹੇ ਹਾਂ ਗੁਰਬਾਣੀ ਦੇ ਵਿੱਚ ਇੱਕ ਤੁਕ ਉਂਦੀ ਆ ਕਲ ਕਾਤੀ ਰਾਜੇ ਕਸਾਈ ਧਰਮ ਪੰਥ ਕਰ ਉਡਰਿਆ ਕੂੜ ਅਮਾਵਸ ਸੱਚ ਚੰਦਰਮਾ ਦੀਸੇ ਨਹੀਂ ਚਲਿਆ ਸਾਡਾ ਸੁਭਾਅ ਜਿਹੜਾ ਜਾਗਰੂ ਹੋ ਗਿਆ ਕਹਿੰਦੇ ਰਾਜੇ ਵੀ ਜਾਗਰੂ ਹੋ ਗਏ ਇਸ ਸਮਾਜ ਦੇ ਵਿੱਚ ਕੂੜ ਅਮਾਵਸ ਮਤਲਬ ਅਮਾਵਾਸ ਵਾਲੇ ਦਿਨ ਹਨੇਰਾ ਹੁੰਦਾ ਹਨਾ ਟੂਟਦਾ ਹਨੇਰਾ ਹੋ ਗਿਆ ਸੱਚ ਦਾ ਚੰਦਰਮਾ ਉਸ ਦੇ ਵਿੱਚ ਦਿਖ ਨਹੀਂ ਰਿਹਾ ਕਿਉਂ ਨਹੀਂ ਦਿਖ ਰਿਹਾ ਕਿਉਂਕਿ ਸਾਡੇ ਸੁਭਾ ਸਾਡੀ ਸੋਚ ਪਿੱਛੇ ਨੂੰ ਜਾ ਰਹੀ ਹੈ ਲੰਗਰ ਲਾਉਣਾ ਮਾੜੀ ਗੱਲ ਨਹੀਂ ਹੈ ਪਰ ਲੰਗਰ ਬਾਬੇ ਨਾਨਕ ਦਾ ਜਿਹੜਾ ਲੰਗਰ ਸੀਗਾ ਸਿੰਪਲ ਤੇ ਸਰਦਾ ਲੰਗਰ ਮੋਠਾਂ ਦੀ ਦਾਲ ਠੀਕ ਹੈ ਜੀ ਬਾਜਰੇ ਦੀ ਰੋਟੀ ਦਾ ਸੀਗਾ ਕੀ ਲੰਗਰ ਕਦੇ ਇਹ ਹੋ ਸਕਦਾਗਾ ਕਿ ਤੁਸੀਂ ਮਿੱਠੇ ਦਾ ਲੰਗਰ ਲਾਇਆ ਇੱਕ ਬੰਦੇ ਨੂੰ ਸ਼ੂਗਰ ਆ ਉਹਦੇ ਲਈ ਉਚਿਤ ਨਹੀਂ ਹੈਗਾ ਲੰਗਰ ਦੀ ਪ੍ਰਸਾਦ ਦਾ ਇਹੀ ਸਿਗੀ ਨਾ ਵੀ ਉਹ ਹਰ ਇੱਕ ਦੇ ਲਈ ਚਾਹੇ ਮਰੀਜ਼ ਆ ਉਹ ਕੋਈ ਵੀ ਖਾ ਸਕਦਾ ਹੁਣ ਜਨੇਬਾਂ ਦਾ ਸ਼ੂਗਰ ਵਾਲਾ ਨਹੀਂ ਖਾ ਸਕਦਾ ਫਿਰ ਉੱਥੇ ਤੁਸੀਂ ਲੰਗਰ ਦੀ ਕੀ ਪ੍ਰਵਾਹ ਛੱਡੋਗੇ ਲੰਗਰ ਲਾਓ ਸਵੇਰੇ ਜਦੋਂ ਨਗਰ ਕੀਤਾ ਤੁਰਿਆ ਉਦੋਂ ਖਵਾ ਦਿਓ ਸ਼ਾਮ ਨੂੰ ਫੇਰ ਖਵਾ ਦਿਓ ਦੋ ਵਾਰੀ ਹੁੰਦਾ ਜੀ ਆਠ-ਆਠ ਵਾਰੀ ਤਾਂ ਬਾਬੇ ਫਰੀਦ ਨੇ ਵੀ ਕਿਹਾ ਜੀ ਇਹ ਗੱਲਾਂ ਦਾ ਬਾਬੇ ਫਰੀਦ ਦੇ ਸ਼ਲੋਕ ਵੀ ਆਉਂਦੇ ਆ ਰੁੱਖੀ ਸੁਖੀ ਖਾਏ ਕੇ ਠੰਡਾ ਪਾਣੀ ਪੀਏ ਨਾ ਦੇਖ ਪੜਾਈ ਚੋਕੜੀ ਦਾ ਤਰਸਾਰੇ ਜੀ ਇਹ ਗੱਲਾਂ ਸਿੰਪਲ ਸਾਦੇ ਭੋਜਨ ਦੀਆਂ ਕਰੀਆਂ ਜਾਂਦੀਆਂ ਆਪਾਂ ਨੂੰ ਪਰ ਆਪਾਂ ਉਸ ਨੂੰ ਇੱਕ ਧਰਮ ਨੂੰ ਦਿਖਾਵੇ ਦੇ ਤੌਰ ਤੇ ਲੈ ਆਏ ਐ ਇਸ ਤੋਂ ਬਣਾ ਕਿਰਤ ਦੀ ਗੱਲ ਕਰੀ ਸੀ ਕਿਰਤ ਕਰੋ ਨਾਮ ਜਪੋ ਵੰਡ ਛਕੋ ਦੀ ਗੱਲ ਸੀਗੀ ਪਰ ਹੁਣ ਨਾਮ ਜਪਣਾ ਦੀ ਜਿਵੇਂ ਅੱਗੇ ਵੀ ਗੱਲ ਕਰਕੇ ਆਇਆ ਮੈਂ ਉੱਥੇ ਨਾਮ ਜਪਣਾ ਕਿਰਤ ਬਣ ਗਿਆ ਨਾਮ ਜਪਣ ਦੇ ਨਹੀਂ ਗੁਰੂ ਘਰਾਂ ਦੇ ਵਿੱਚ ਤਨਖਾਈਏ ਰੱਖੇ ਹੋਏ ਨੇ ਰਹਿਣਾ ਸਭ ਹੁੰਦੀ ਆ ਸਮੇਂ ਦੇ ਪਾਠ ਹੁੰਦੇ ਆ ਉੱਥੇ ਵੀ ਤਨਖਾਈਏ ਰੱਖੇ ਹੋਏ ਨੇ ਤਨਖਾਹਾਂ ਤੇ ਪਾਠ ਕੀਤਾ ਜਾਂਦਾ ਕੀ ਨਾਮ ਜਪਣਾ ਕਿਰਤ ਹੁੰਦੀ ਆ ਕਿਰਤ ਨਹੀਂ ਹੁੰਦਾ ਜੀ ਕਿਰਤ ਕਰਦੇ ਕਰਦੇ ਵੀ ਨਾਮ ਜਪ ਸਕਦੇ ਸੋਨਾ ਬਾੜਾ ਲੰਬਾ ਨਹੀਂ ਜਾਂਦਾ ਬੇਇਤੀ ਇਹ ਹਾਲਾਂਕਿ ਮੈਂ ਜੋ ਇਹ ਬੋਲ ਰਿਹਾ ਇਹ ਚੀਜ਼ਾਂ ਨੂੰ ਮੰਨਣਾ ਕਿਸੇ ਨੇ ਨਹੀਂ ਇਹਨਾਂ ਚੀਜ਼ਾਂ ਨੂੰ ਚੰਗੀਆਂ ਚੀਜ਼ਾਂ ਨੂੰ ਮੰਨਣਾ ਕਿਸੇ ਨੇ ਵੀ ਨਹੀਂ ਕਿਸੇ ਨੂੰ ਆਪਾਂ ਦਾ ਬਾਹ ਫੜ ਕੇ ਇਹ ਨਹੀਂ ਕਹਿ ਸਕਦੇ ਕਿ ਚੰਗਾ ਕੰਮ ਕਰ ਚੰਗਾ ਕੰਮ ਜਦੋਂ ਉਹਦੀ ਸੋਚ ਬਦਲੂਗੀ ਉਹ ਫੇਰ ਹੀ ਕਰ ਸਕਦਾ ਕਿਸੇ ਦੇ ਬੋਲਣ ਨਾਲ ਜਾਂ ਮੇਰੇ ਬੋਲਣ ਨਾਲ ਨਹੀਂ ਕਰ ਸਕਦਾ ਪਰ ਸਾਡਾ ਫਰਜ਼ ਆ ਬੋਲਣਾ ਵੀ ਚੰਗੇ ਕੰਮ ਕਰੋ ਭਾਈ ਫੇਰ ਹੀ ਆਪਾਂ ਆਪਣੇ ਬੱਚਿਆਂ ਨੂੰ ਚੰਗੇ ਕੰਮਾਂ 'ਚ ਲਾ ਸਕਦੇ ਹਾਂ ਨਸ਼ਿਆਂ ਤੋਂ ਬਚਾ ਸਕਦੇ ਹਾਂ ਸੋ ਸਾਰਿਆਂ ਨੂੰ ਬੇਨਤੀ ਹੈ ਕਿ ਕਿਤਾਬਾਂ ਨਾਲ ਜੁੜੋ ਨੇਬਰੇਰੀਆ ਨਾਲ ਜੁੜੋ ਚੰਗੇ ਕੰਮ ਕਰੋ ਫੇਰ ਹੀ ਆਪਾਂ ਆਪਣੇ ਪਿੰਡ ਨੂੰ ਅੱਗੇ ਲਿਜਾ ਸਕਦੇ ਹਾਂ ਇਸ ਤਰ੍ਹਾਂ ਦੀ ਪਰਾਲੇ ਕਰ ਸਕਦੇ ਹਾਂ ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇੱਥੇ ਆਉਣ ਕੇ